ਲੈ ਆ ਤੇ ਗਿਆ ਵਾ, ਪਤਾ ਨਹੀਂ ਹੁਣ ਉਹਨਾਂ ਨੇ ਕੀ ਕਿਹਾ ਹੋਣਾ ਵਾ, ਚੱਜ ਨਾਲ ਬੋਲੇ ਵੀ ਹੋਣੇ ਕਿ ਨਹੀਂ ਬੋਲੇ ਹੋਣੇ। ਪੁੱਛ ਕੇ ਨਾ ਫੇਰ ਹੀ ਮੈਂ ਕੰਮ ਉੱਤੇ ਜਾਂਦੀ ਹਾਂ, ਨਹੀਂ ਤਾਂ ਮੇਰੇ ਮਨ 'ਚ ਰਹਿ- ਲੱਗਾ ਰਹਿਣਾ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਵਾ। ਦੱਸ ਹੈਂ?
ਤੂੰ ਇੱਥੇ ਖਲੋਤੀ ਆਂ, ਘਰ ਚੱਲ ਜਾਣਾ ਸੀ।
ਮੈਂ ਕਿਹਾ ਪੁੱਛ ਹੀ ਲੈਨੀ ਆ ਭਲਾ ਕੀ ਕਿਹਾ ਵਾ, ਫੇਰ ਹੀ ਮੈਂ ਕਿਹਾ ਜਾਂਦੀ ਹਾਂ।
ਹਾਂ ਦੱਸ ਦੱਸ, ਸਰਦਾਰ ਨਹੀਂ ਮਿਲੀ।
ਅੱਛਾ।
ਸਰਦਾਰ ਤੇ ਇੱਥੇ ਨਹੀਂ ਕਿਤੇ ਗਿਆ।
ਹਾਂ ਹਾਂ, ਕੀ ਕਹਿੰਦੇ ਫਿਰ?
ਮੈਂ ਦੱਸਤਾ, ਮੈਂ ਕਿਹਾ ਵੀ ਅਸੀਂ ਫੇਰ ਆਪਣੇ ਸਰਦਾਰ ਦੇ ਘਰੇ ਵੀ ਉੱਥੇ ਹੀ ਕੰਮ ਕਰਨਾ ਵਾ।
ਅੱਛਾ।
ਤੇ ਪਹਿਲਾਂ ਤਾਂ ਕਹਿੰਦੀ ਕਹਿੰਦੀ ਮੈਂ ਤੇ ਉਹਦਾ ਤੁਹਾਨੂੰ ਕਿਹਾ ਸੀ ਵੀ ਵੀ ਤੁਸੀਂ ਸੋਚ ਲੈਂਦੇ ਵੀ ਜੋ ਵੀ ਕਰਨਾ ਵਾ।
ਹਾਂ।
ਤੇ ਫੇਰ ਪੁੱਛਦੀ ਪੈਸੇ ਪੈਸੇ ਵੱਧ ਦਿੱਤੇ ਉਹਨਾਂ।
ਹਾਂ।
ਮੈਂ ਕਿਹਾ ਆਹੋ, ਇਹਨਾਂ ਪੰਜ ਹਜ਼ਾਰ ਰੁਪਈਆ ਕੀਤਾ। ਤੇ ਇਹ ਹੈਰਾਨ ਜਿਹੀ ਹੋ ਗਈ, ਕਹਿੰਦੀ ਲੈ ਚਾਚੀ ਇੰਨੇ ਪੈਸੇ ਨਹੀਂ ਦੇ ਸਕਦੀ।
ਅੱਛਾ, ਫਿਰ ਨੀ ਕੁਛ ਕਿਹਾ? ਅੱਛਾ।
ਮੈਂ ਕਿਹਾ ਨਹੀਂ, ਉਹਨੇ ਸਰਦਾਰ ਨੇ ਤਾਂ ਕੋਈ ਗੱਲ ਹੀ ਨਹੀਂ ਕੀਤੀ, ਮੈਂ ਉਹਨੇ ਉਸ ਵੇਲੇ ਪੈਸੇ ਦੇ।
ਚੱਲ ਵਧੀਆ ਹੋਇਆ।
ਆਹ ਕਰਦੀ ਕਹਿੰਦੀ ਕਹਿੰਦੀ ਤੁਹਾਨੂੰ ਤੁਹਾਨੂੰ ਵੀ ਲਾਲਚ ਲਾਲਚ ਬੜ- ਲਾਲਚੀ ਬੰਦੇ ਤੁਸੀਂ, ਵੀ ਤੁਹਾਨੂੰ ਲਾਲਚ ਪੈਸਿਆਂ ਦਾ ਲਾਲਚ ਹੀ ਨਾ।
ਹਾਂ। ਨਹੀਂ ਕਾਹਦਾ ਸਾਨੂੰ ਲਾਲਚ ਹਨਾ, ਵੀ ਜਾਂ ਅਸੀਂ ਤੇ ਇਹਨਾਂ ਦੇ ਘਰ ਤੇ ਕੰਮ ਕਰਨ ਆਉਂਦੇ ਹੀ ਸੀਗੇ, ਤੇ ਜੇ ਨਾ ਸਾਨੂੰ ਜੇ ਇਹਨਾਂ ਨੇ ਮਨਾ ਕੀਤਾ ਤਾਂ ਫੇਰ ਹੀ ਅਸੀਂ ਹਟੇ ਆ, ਨਹੀਂ ਤਾਂ ਮੈਂ ਤੇ ਕਿਹਾ ਸੀ, ਮੈਂ ਕਿਹਾ ਮੈਂ ਅੱਧਾ ਘੰਟਾ ਹੋਰ ਪਹਿਲਾਂ ਆ ਜਾਇਆ ਕਰੂੰਗੀ।
ਹੂੰ।
ਉਦੋਂ ਤੇ ਉਹ ਬੋਲੀ ਜਾਂਦੇ ਸੀ ਕਿਤੇ, ਫਿਰ ਬੰਦਾ ਹੁਣ ਕਰੇ ਕੀ।
ਆਹ ਕਹਿੰਦੀ ਮੈਨੂੰ ਮੈਨੂੰ ਪਹਿਲਾਂ ਨਾ ਹਾਂ ਕਰਦੇ ਫਿਰ, ਜੇ ਪਹਿਲਾਂ ਮੈਨੂੰ ਹਾਂ ਕਰਤੀ, ਮੁੜ ਕੇ ਤੁਸੀਂ ਦੂਜੇ ਥਾਂ ਪੰਗਾ ਲੈ ਲਿਆ। ਇਹ ਤੁਸੀਂ ਇਦਾਂ ਹੀ ਕਰਦੇ ਹੁੰਦੇ ਸੀ, ਤੁਹਾਨੂੰ ਇਦਾਂ ਵੀ ਕਿੰਨੀਆਂ ਗੱਲਾਂ ਕੀਤੀਆਂ ਉਹਨੇ।
ਵੇਖ ਲਓ ਕੋਈ ਵੀ ਆਪਣੀ ਗਲਤੀ ਨਹੀਂ ਕੱਢਦਾ ਨਾ, ਸਾਰੇ ਸਾਡੀਆਂ ਹੀ ਕੱਢੀ ਜਾਂਦੇ ਆ।
ਹੂੰ।
ਮੈਂ ਤਾਂ ਸਗੋਂ ਕਿਹਾ ਸੀ ਵੀ ਮੈਂ ਆ ਜਾਇਆ ਕਰੂੰਗੀ, ਮੈਂ ਹੋਰ ਕਹਿੰਦੇ ਟਾਈਮ ਵੇਸਟ ਹੁੰਦਾ ਮੇਰਾ, ਮੈਨੂੰ ਸੌਣ ਨੂੰ ਦੂਜਾ ਨਹੀਂ ਮਿਲਦਾ
ਅੱਛਾ ਮੈਂ ਅੱਜ ਵੀ ਕੋ- ਮੈਂ ਤੇ ਅੱਜ ਵੀ ਤੁਹਾਨੂੰ ਉਡੀਕਣ ਡਈ ਵੀ ਉਹਨੇ ਆਉਣਾ ਇਹ।
ਟਾਈਮ।
ਮੈਂ ਕਿਹਾ ਹੂੰ।
ਕੱਲ੍ਹ ਦੱਸਿਆ ਨਹੀਂ ਨਾ ਆਪਾਂ, ਉਹ ਕਹਿੰਦੇ ਮੈਨੂੰ ਦੱਸ ਜਿਓ, ਤੇ ਕੱਲ੍ਹ ਦੱਸਿਆ ਨਹੀਂ ਨਾ ਤਾਂ ਉਡੀਕਣ ਡਏ ਹੋਣੇ ਆ।
ਆਹ, ਹੂੰ, ਬੁੜ ਬੁੜ ਕਰਨ ਡਈ ਜਦੋਂ ਮੈਂ ਤੁਰ ਪਿਆ।
ਅੱਛਾ।
ਹੂੰ।
ਚੱਲ ਕੋਈ ਗੱਲ ਨਹੀਂ, ਚੱਲੀਏ।
ਆਹ।
ਆਹੋ ਠੀਕ ਠੀਕ ਵਾ। ਮੈਂ ਤਾਂ ਨਹੀਂ, ਤੁਸੀਂ ਆ ਜਾਓ ਦੋਵੇਂ ਜੀ ਸਗੋਂ। ਕਿਉਂ? ਤੇ ਹੁਣ ਢਾਰ ਡੋਕੇ ਦਾ ਵੀ ਕੰਮ ਆ ਨਾ, ਕੰਮ ਹੁਣ ਕੱਲਾ ਘਰ ਰਹਿਣ ਦਾ ਥੋੜੀ ਆ। ਪੁੱਛ ਲਿਓ ਫਿਰ ਨਹੁੰ ਨੂੰ ਕਿ ਜੇ ਕੱਢ ਲੈਂਦੀ ਤੇ ਫਿਰ ਠੀਕ ਵਾ। ਆਹੋ ਇਹ ਤਾਂ ਗੱਲ ਹੈ ਹੀ ਆ, ਸਿਆਣਿਆਂ ਤੋਂ ਬਗੈਰ ਵੀ ਨਹੀਂ ਸਰਦਾ। ਅੱਛਾ ਅੱਛਾ, ਇੱਕੋ ਜਿਹਾ ਹੀ ਪੈਂਡਾ ਪੈਂਦਾ ਫਿਰ ਸਕੂਲ ਬੱਸ ਦਾ। ਫੇਰ ਚੰਗਾ ਵਾ ਕਿ ਚੱਲ ਕੋਈ ਗੱਲ ਨਹੀਂ। ਫਿਰ ਇਹਨਾਂ ਨੂੰ ਘਲਾ ਦਿਓ ਜਾਂ ਅਮਰਜੀਤ ਨੂੰ ਤੇ ਉਹਦੀ ਘਰ ਦੀ ਨੂੰ ਤੇ ਜਾਂ ਬਿੱਕੇ ਨੂੰ ਤੇ ਉਹਦੀ ਘਰ ਦੀ ਨੂੰ, ਨਿਆਣੇ ਤੇ ਇੱਕੇ ਸਕੂਲੇ ਹੀ ਪੜ੍ਹਦੇ ਦੋਵੇਂ। ਆਹੋ ਚੱਲ ਕੋਈ ਨਹੀਂ, ਸਲਾਹ ਕਰਕੇ ਦੱਸ ਦਿਓ ਤੁਸੀਂ। ਹਾਂ ਹਾਂ ਪੱਕਾ ਪੱਕਾ ਕਿ ਠੀਕ ਆ। ਚੱਲ ਮੈਨੂੰ ਤੇ ਚਾਹੀਦਾ ਘਰ ਵਾਸਤੇ, ਭਾਵੇਂ ਵੱਡੀ ਭਾਵੇਂ ਨਿੱਕੀ, ਚ ਆਪਣੇ ਘਰ ਸਲਾਹ ਕਰਕੇ ਜਿੱਦਾਂ ਮਰਜ਼ੀ ਕਰ ਲਓ।
ਹਾਂ, ਨਹੀਂ ਮੈਂ ਕਾਹਨੂੰ ਕਹਿਣਾ ਵਾ। ਚੰਗਾ।
ਕਿਹਦਾ ਫੋਨ ਆ ਗਿਆ?
ਭੈਣ ਜੀ ਪਿਆਰੋ ਦਾ।
ਕੀ ਆਖਣ ਡਏ ਆ?
ਮੈਂ ਲਾਇਆ ਵਾ ਕੇ।
ਅੱਛਾ।
ਮੈਂ ਆਖਣ ਡਈ ਆ ਕਿ ਮੈਨੂੰ ਵੀ ਰਾਤ ਕਿਤੇ ਨੀਂਦ ਨਹੀਂ ਆਈ ਵੀ ਸਾਡਾ ਭਰਿਆ ਘਰ ਵਾ, ਵੀ ਕਿਹਦੇ ਆਸਰੇ ਛੱਡ ਕੇ ਜਾਵਾਂਗੇ।
ਹੂੰ ਆਹੋ, ਇਹ ਤਾਂ ਗੱਲ ਹੈ ਹੀ ਆ।
ਹੁਣ ਮੈਂ ਕੀਤਾ ਭੈਣ ਜੀ ਨੂੰ ਫੋਨ ਪਿਆਰੋ ਨੂੰ, ਮੈਂ ਵੀ ਤੁਸੀਂ ਆ ਜਾਓ, ਤੁਸੀਂ ਰਹਿ ਲਓ ਇੱਥੇ ਸਾਡੇ ਕੋਲ ਆਣ ਕੇ।
ਹੂੰ ਹੂੰ ਹੂੰ
ਉਹ ਆਂਦੀ ਆ ਵੀ ਨਿਆਣੇ ਪੜ੍ਹਦੇ ਆ, ਘਰ ਸਿਆਣੇ ਜੀ ਆ, ਅਸੀਂ ਸਾਡੇ ਤੋਂ ਬਗੈਰ ਕਿੱਦਾਂ ਘਰ ਦਾ ਵੀ ਝੱਟ ਲੰਘਣਾ ਵਾ।
ਹੂੰ ਹੂੰ
ਤੇ ਨਿਆਣੇ ਪੜ੍ਹਦੇ ਉਸ ਸਕੂਲੇ ਤੇ ਓਨਾ ਹੀ ਤੁਹਾਡਾ ਵਾ ਇੱਥੋਂ ਪੈਂਦਾ ਤੇ ਓਨਾ ਹੀ ਆਂਦੀ ਸਾਡਾ ਵਾ।
ਹੂੰ
ਤੇ ਆਂਦੀ ਵੀ ਨਾ ਉਹ ਤੇ ਕਿਸੇ ਨਹੁੰ ਨੂੰ ਇੱਕ ਨੂੰ ਘਲਾ ਦਿੰਦੀ ਸਲਾਹ ਕਰਕੇ।
ਆਹੋ, ਜਿਹੜਾ ਮਰਜ਼ੀ ਘਲਾ ਦੇ, ਤੇਰੇ ਕੋਲ ਕਹਿ ਦੋ ਨੌ ਪੁੱਤ ਵਾ, ਇੱਕ ਨੂੰ ਘਲਾ ਦੇ।
ਆਹੋ। ਆਂਦੀ ਵੀ ਤੂੰ ਟੈਨਸ਼ਨ ਨਾ ਲੈ, ਘਰ ਰਹਿਣ ਵਾਸਤੇ ਸੋਚ ਹੀ ਨਾ ਵੀ ਮੇਰੇ ਕਿਸੇ ਨੇ ਆਉਣਾ ਨਹੀਂਗਾ, ਵੀ ਇੱਕ ਨਹੁੰ ਪੁੱਤ ਮੇਰਾ ਜ਼ਰੂਰ ਆਊਗਾ।
ਅੱਛਾ।
ਤੇ ਮੈਂ ਕਿਹਾ ਘਰ ਡੋਕਾ ਵੀ ਕੱਢਣਾ ਪੈਣਾ ਵਾ।
ਚੱਲ ਠੀਕ ਆ ਫਿਰ, ਵਧੀਆ ਹੋ ਗਿਆ। ਹਾਂ।
ਆਂਦੀ ਵੀ ਉਹਦੇ ਬਾਰੇ ਤਾਂ ਮੈਨੂੰ ਪਤਾ ਨਹੀਂਗਾ, ਉਹ ਮੈਂ ਪੁੱਛ ਕੇ ਦੱਸ ਦੂੰਗੀ।
ਅੱਛਾ।
ਤੇ ਕੋਈ ਨਹੀਂ, ਜੇ ਨਾ ਤਾਂ ਡੋਕਾ ਕੱਢਣਾ ਆਉਂਦਾ ਹੋਊਗਾ ਤਾਂ ਆਪਾਂ ਡੰਗਰ ਵੇਚ ਦਾਂਗੇ।
ਨਹੀਂ, ਉਹ ਤਾਂ ਫਿਰ ਡੰਗਰ ਵੇਚਣੇ ਪੈਣੇ ਆਗੇ।
ਆਹੋ।
ਤੇ ਏਦਾਂ ਕਰਨਾ, ਅਮਰਜੀਤ ਨੂੰ ਘਲਾਉਣ ਸਗੋਂ, ਕਿਉਂਕਿ ਉਹ ਟਰੈਕਟਰ ਵੀ ਚਲਾ ਲੈਂਦਾ ਤੇ ਇਹ ਵਾਈ ਜੋਤੀ ਦਾ ਤੇ ਆਪਣਾ ਸਾਡਾ ਕਰੀ ਜਾਊਗਾ।
ਹੂੰ ਹੂੰ ਇਹ ਤਾਂ ਗੱਲ ਹੈ ਹੀ ਆ।
ਠੀਕ ਨਾ? ਤੇ ਨਾਲੇ ਆਪਣੀ ਜੀ ਉਧਰ ਬੀਜਣੀ ਹੋਊਗੀ ਤੇ ਉਹ ਵੀ ਬੀਜ ਆਇਆ ਕਰੂਗਾ ਤੇ ਇੱਧਰ ਵੀ ਬੀਜ ਲਿਆ ਕਰੂਗਾ, ਹਨਾ?
ਹੂੰ
ਉਹਨੇ ਕੰਮ, ਕਿਉਂਕਿ ਉਹ ਖੁਬਿਆ ਬੰਦਾ ਕੰਮ ਕਰਨ ਵਾਲਾ, ਉਹਨੇ ਕੰਮ ਕਰ ਲੈਣਾ ਭੱਜ ਨੱਠ ਕੇ, ਉਹਨੂੰ ਪਰਵਾਹ ਕੋਈ ਨਹੀਂ।
ਹੂੰ ਹੂੰ ਕਰ ਤੇ ਲੈਣਾ। ਆਹੋ। ਤੇ ਭੈਣ ਓਦਾਂ ਮੇਰਾ ਮਨ ਵੀ ਚੱਲ ਸਿਆਣੇ ਦੋਵੇਂ ਜੀ ਆ ਜਾਂਦੇ ਤੇ ਚੰਗਾ। ਤੇ ਵਾਕਿਆ ਜੇ ਸਿਆਣੇ ਆ ਗਏ ਤੇ ਭਾਜੀ ਕੋਲੋਂ ਵਾਈ ਉਹਦੀ ਦਾ ਕੰਮ ਨਹੀਂ ਹੋਣਾ।
ਨਹੀਂ, ਉਹਦੇ ਕੋਲ ਕਿੱਥੇ ਹੋਣਾ।
ਆਹੋ, ਤੇ ਉਹਨੇ ਅਮਰਜੀਤ ਨੇ ਤੇ ਕਰ ਲੈਣਾ ਨੱਠ ਭੱਜ ਕੇ ਤੇ ਘਰ ਦੀ ਨੇ।
ਚੱਲ ਨਾ ਹੋਊਗਾ ਨਾ ਤੇ ਆਪਾਂ ਮੱਝਾਂ ਤੇ ਵੇਚ ਦੇਣੀਆਂ, ਤੇ ਹੋਰ ਫਿਰ ਕੀ ਕਰਨਾ, ਘਰ ਹੀ ਆ।
ਹੂੰ
ਚਲੋ ਉਹ ਨੌ ਪੁੱਤ ਆ ਜਾਣੇ ਆ ਤੇ ਉਹਨਾਂ ਦੇ ਨਿਆਣੇ ਸਕੂਲ ਉੱਥੋਂ ਵੀ ਉਹਨਾਂ ਪੈਂਡਾ ਪੈਂਦਾ ਤੇ ਸਾਡੇ ਕੋਲੋਂ ਵੀ ਇੰਨਾ ਪੈਂਦਾ।
ਆਹੋ, ਤੇ ਉੱਥੋਂ ਇੱਕੋ ਜਿਹਾ ਹੀ ਆ, ਉਹਨਾਂ ਨੇ ਸਕੂਲੇ ਘਲਾ ਦਿਆ ਕਰਨੇ ਆ ਤੇ ਵਾਈ ਜੋਤੀ ਉਹਨੇ ਕਰੀ ਜਾਣੀ ਆ।
ਆਹੋ ਆਹ
ਤੇ ਆਪਾਂ ਫਿਰ ਅਜੇ ਨਾ ਕੋਈ ਗੱਲ ਕਰਾਂਗੇ ਨਾ, ਮੁੜ ਕੇ ਫਿਰ ਬਾਅਦ ਚ ਹੌਲੀ ਹੌਲੀ ਸਾਰੀਆਂ ਗੱਲਾਂ ਕਰਾਂਗੇ ਠੇਕੇ ਠੂਕੇ ਦੀਆਂ ਜੋ ਵੀ ਕਰਨੀ ਆ ਘਰ।
ਹਾਂ, ਉਹ ਕਰ ਲਾਂਗੇ ਆਪੇ, ਅਸੀਂ ਆਖਾਂਗੇ ਵੀ ਨਹੀਂ ਤੇ ਠੇਕਾ ਦੇਈ ਜਾਇਓ ਸਾਨੂੰ।
ਆਹੋ, ਵੀ ਜਿੱਦਾਂ ਵੀ ਉਹਨਾਂ ਨੇ ਕਰਨਾ ਹੋਊਗਾ।
ਹੂੰ ਚੱਲ ਆ ਚੰਗਾ ਹੋ ਗਿਆ ਜੇ ਉਹਨੇ ਹਾਂ ਕਰਤੀ ਆ ਤੇ।
ਨਹੀਂ, ਉਹਨੇ ਕਰਤੀ ਹਾਂ।
ਨਹੀਂ ਫਿਰ ਉਹਨੇ ਨੇ ਆ ਹੀ ਜਾਣਾ, ਫਿਰ ਉਹਨੇ ਘਲਾ ਦੇਣਾ।
ਇੱਕ ਨੌ ਆਂਦੀ ਘਲਾਉਂਗੀ ਜਿਹੜੀ ਜਿਹੜੀ ਮੰਨ ਜੂਗੀ ਪੱਕਾ।
ਹੂੰ ਹੂੰ
ਆਂਦੀ ਤੂੰ ਟੈਨਸ਼ਨ ਨਾ ਲਈ ਕਿ ਹੁਣ ਹੋਰ ਨਾ ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਮੈਂ ਕਿਹਾ ਠੀਕ ਆ, ਮੈਨੂੰ ਬਸ ਫਿਰ ਠੀਕ ਆ, ਤੁਹਾਡੇ ਤੇ ਆਸ ਵਾ ਵੀ ਤੁਸੀਂ ਆ ਜਾਣਾ।
ਅੱਛਾ ਅੱਛਾ।
ਉਦਾਂ ਆਂਦੀ ਫੇਰ ਆਉਂਦੇ ਜਾਂਦੇ ਮਾਰਾਂਗੇ।
ਚੱਲ ਠੀਕ ਆ, ਵਧੀਆ ਹੋ ਗਿਆ। ਤੇ ਮੈਂ ਚੱਲਿਆ ਹੀ ਆ ਫਿਰ।
ਆਹੋ, ਮੈਂ ਤਾਂ ਅੱਧਾ ਘੰਟਾ ਹੋ ਗਿਆ ਫੋਨ ਲਾਏ ਨੂੰ ਤੇ ਬੜਾ ਚਿਰ ਫੋਨ ਲਾਇਆ।
ਆ ਗਏ ਆ ਆ ਗਏ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ
ਗੋਪੀ ਆ ਗਈ ਆ?
ਹਾਂਜੀ, ਆ ਗਈ।
ਚੱਲ ਚੰਗਾ ਆ। ਮਹਿੰਗਾ।
ਉਹ ਵੀ ਉੱਧਰ ਚਲੇ ਗਏ ਹਵੇਲੀ ਵੱਲ ਨੂੰ।
ਅੱਛਾ, ਚੱਲ ਗਏ ਉਧਰ ਨੂੰ।
ਹਾਂਜੀ।
ਚੱਲ ਠੀਕ ਆ ਦੰਦਰ, ਮੈਂ ਮਹਿੰਗੇ ਨੂੰ ਦੱਸ ਕੇ ਨਾ ਕੰਮ ਕੁਮ ਤੇ ਮੈਂ ਚੱਲ ਜਾਣਾ ਪਿੰਡ ਨੂੰ ਫਿਰ। ਉਹ ਚੱਲੇ ਨਾ ਉਹ ਲੈ ਕੇ ਸਮਾਨ ਸਾਰਾ ਹੀ ਉਹ ਹੜ੍ਹ ਪੀੜਤਾਂ ਵਾਸਤੇ, ਉਹ ਮੈਨੂੰ ਆਂਦੇ ਵੀ ਨਾਲ ਚੱਲਣਾ ਵਾ, ਮੈਂ ਕਿਹਾ ਚੱਲ ਚੱਲਦੇ ਆ।
ਅੱਛਾ, ਆਹੋ, ਹਾਂ ਠੀਕ ਆ, ਚੱਲ ਜਾ ਚੱਲ ਜਾ।
ਤੇ ਮੈਂ ਚੱਲਿਆ ਹੀ ਉਹ ਮਹਿੰਗੇ ਨੂੰ ਦੱਸ ਕੇ। ਹਾਂ ਕਰ ਲਓ ਹੁਣ ਤੁਸੀਂ।
ਗੋਪੀ ਮੀਂਹ ਹਟਾ ਦੋਗੇ ਨਹੀਂ ਅਜੇ?
ਮੀਂਹ ਤਾਂ ਹਟਣ ਦਾ ਨਾਂ ਹੀ ਨਹੀਂ ਲੈਣ ਡਿਆ, ਸੋ ਸਾਨੂੰ ਤਾਂ ਆਪ ਬੜਾ ਔਖਾ ਹੋਣ ਡਿਆ ਵਾ।
ਆਹੋ, ਤੇ ਉਹ ਕਿੱਥੇ ਆ ਮੁੰਡਾ?
ਉਹ ਨਾਨੀ ਕੋਲ ਹੀ ਅਜੇ।
ਅੱਛਾ ਅੱਛਾ, ਠੀਕ ਠੀਕ ਆ।
ਹਾਂ, ਉਹ ਫਿਰ ਮੰਮੀ ਗਿਆ ਨਹੀਂ ਨਾ ਅਜੇ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਰਹਿ ਲਓ ਅਜੇ।
ਚੰਗਾ ਵਾ ਓਦਾਂ, ਚੱਲ ਉੱਥੇ ਵੀ ਇੱਕ ਥਾਂ ਵਾ, ਇੱਥੇ ਵੀ ਨਿਆਣੇ ਮੀਂਹ 'ਚ ਭੇਜਦੇ, ਬੁਖਾਰ ਚੜ ਜਾਂਦੇ ਝੱਟ ਹੀ ਨਿਆਣਿਆਂ ਨੂੰ ਤੇ।
ਹਾਂਜੀ, ਨਾਲੇ ਉਹ ਨਾ ਬਹਿੰਦਾ ਵੀ ਨਹੀਂ ਨਾ ਹੈਗਾ।
ਆਹੋ, ਬਹਿੰਦੇ ਨੀ ਨਿਆਣੇ ਹੁਣ, ਜਦੋਂ ਏਦਾਂ ਤੁਰ ਪੈਂਦੇ ਆ ਨਾ ਫੇਰ ਬਹੁਤ ਸ਼ੈਤਾਨੀ ਕਰਦੇ ਆ।
ਹਾਂ।
ਤੇ ਇਹ ਐਵੇਂ ਵੀ ਤਿਲਕਣ ਤੁਲਕਣ ਵਾਧੂ ਰਾਹ 'ਚ ਪਣਾ ਜੰਮਿਆ ਕਿਤੇ। ਮੈਂ ਵੀ ਕੱਲ ਪਰਸੋਂ ਲੰਘੀ ਤੇ ਕਿਤੇ ਇੰਨਾ ਪਣਾ ਜੰਮਿਆ ਨਹਿਰ ਦੇ ਉੱਤੇ ਬਹੁਤ ਜ਼ਿਆਦਾ।
ਹਾਂਜੀ, ਉਹ ਫਿਰ ਮੰਮੀ ਪਿੱਛੇ ਪਿੱਛੇ ਉਹਦੇ ਰਹਿੰਦੇ ਆ ਨਾ, ਤੇ ਫਿਰ ਮੇਰੇ ਤੋਂ ਇੱਥੇ ਕੰਮ ਲੱਗੀ ਰਹਿਣਾ ਤੇ ਮੇਰੇ ਤੋਂ ਇੰਨਾ ਧਿਆਨ ਨਹੀਂ ਰੱਖ ਹੋਣਾ।
ਰਹਿੰਦੇ ਆ। ਰੱਖਿਆ ਜਾਣਾ, ਠੀਕ ਵਾ।
ਹੈਗਾ ਵੀ ਨਿੱਕਾ ਵਾ ਨਾ।
ਨਿੱਕਾ ਵਾ।
ਹਾਂਜੀ।
ਤੇ ਮੁੜ ਕੇ ਕਹਿੰਦਾ ਨੀ ਤੈਨੂੰ ਗਈ ਨੂੰ ਕਿ ਮੰਮੀ ਤੂੰ ਇੰਨਾ ਚਿਰ ਲਾ ਕੇ ਆਈ ਆ ਜਾਂ ਤੂੰ ਕਿੱਥੋਂ ਆਈ, ਪੁੱਛਦਾ ਨੀ ਗਾ?
ਨਹੀਂ, ਉਹ ਨਾਨੀ ਨਾਲ ਖੇਡਦਾ ਰਹਿੰਦਾ ਵਾ।
ਆਹੋ, ਉਹ ਗਿੱਝ ਗਿਆ ਹੁਣ ਉੱਥੇ ਹੀ ਕਿ।
ਹਾਂਜੀ, ਹਾਂ।
ਤੇ ਹੁਣ ਪਹਿਲਾਂ ਚਾਹ ਪੀਣੀ ਕਿ ਰੋਟੀ ਖਾਣੀ ਆ?
ਨਹੀਂ, ਕੁਛ ਨਹੀਂ ਖਾਣਾ ਪੀਣਾ, ਫਿਰ ਮੈਂ ਕੰਮ ਕਰ ਲੈਂਦੀ ਪਹਿਲਾਂ।
ਕੰਮ ਤੇ ਕਰ ਲੈ ਚੱਲ ਜਿਹੜਾ ਵੀ ਕਰਨਾ ਵਾ ਤੂੰ ਹੀ ਕਰਨੇ ਆ, ਮੈਨੂੰ ਤੇ ਦੱਸਣ ਦੀ ਲੋੜ ਹੀ ਨੀ ਗੀ ਹੁਣ। ਉਹਦਾ ਕੱਪੜੇ ਵੀ ਧੋਣ ਵਾਲੇ ਪਏ ਤੇ ਮੀਂਹ ਵਰਨ ਡਿਆ ਵਾ।
ਕੋਈ ਨਹੀਂ, ਮੈਂ ਧੋ ਲੈਂਦੀ ਆ।
ਕੱਪੜੇ ਰਹਿਣ ਦੇ ਤੇ ਹੋਰ ਕਰ ਲਾ, ਕਿਉਂਕਿ ਮੀਂਹ ਹਟੂਗਾ ਤੇ ਫਿਰ ਧੁੱਪ ਜਾਣਗੇ।
ਨਹੀਂ, ਤੁਹਾਡੇ ਤਾਂ ਮਸ਼ੀਨ 'ਚ ਹੀ ਸੁੱਕ ਜਾਣੇ ਆ। ਹਾਂ, ਜਦੋਂ ਤੋਂ ਹੁੰਦਾ ਜ਼ਿਆਦਾ ਗਿੱਲੇ ਹੋਣ ਤਾਂ ਫੇਰ ਔਖਾ ਹੁੰਦਾ ਵਾ, ਤੇ ਫਿਰ ਉੱਪਰ ਪਾਵਾਂਗੇ ਪੱਖੇ ਹੇਠਾਂ।
ਆਹੋ, ਉਹ ਤੇ ਗੱਲ ਹੈ। ਆਹੋ ਆਹੋ, ਪੱਖਾ ਪੁੱਖਾ ਛੱਡਦੀ ਫਿਰ ਵਾ ਫਿਰ ਜੂਗੀ।
ਹਾਂਜੀ।
ਚੱਲ ਕੋਈ ਨੀ, ਕਰ ਲਾ ਫਿਰ ਜਿਹੜਾ ਜੀ ਕਰਦਾ ਉਹੀ ਕਰ ਲਾ ਪਹਿਲੋਂ ਕੰਮ।
ਹਾਂ, ਠੀਕ ਆ।
ਇੱਕ ਕਹਿੰਦੇ ਪੰਜਾਬ 'ਚ ਹੜ੍ਹ ਬੜੇ ਆਏ ਆ, ਸਰਦਾਰ ਨੂੰ ਪੁੱਛਦੇ ਆ ਭਲਾ ਹੜ੍ਹਾਂ ਬਾਰੇ।
ਹੋ ਮਹਿੰਗਾ ਹੈ ਉਹ ਭਰਾਵਾ, ਮੀਂਹ ਹਟਾ ਦੇ ਕਿਤੇ
ਸਤਿ ਸ਼੍ਰੀ ਅਕਾਲ ਸਰਦਾਰ ਜੀ। ਮੀਂਹ ਤੇ ਦਾ ਨਾਂ ਹੀ ਨਹੀਂ ਲੈਂਦਾ ਤੇ ਮੀਂਹ ਤੇ ਦਾ ਨਾਂ ਹੀ ਨਹੀਂ ਲੈਂਦਾ।
ਹੈ। ਆਹੋ, ਮੈਂ ਨਾ ਬਹੁਤ ਜ਼ਿਆਦਾ ਮੀਂਹ ਪੈਣ ਡਿਆ ਤੇ ਤੇ ਇਹ ਆ ਵੀ ਬਹੁਤ ਦੁਨੀਆ ਔਖੀ ਹੋ ਗਈ ਆ, ਕਿੰਨੇ ਹੜ੍ਹ ਆ ਗਏ ਆ, ਕਿੰਨਾ ਪਾਣੀ ਲੋਕਾਂ ਦੇ ਘਰਾਂ 'ਚ ਖਲੋ ਗਿਆ।
ਬਹੁਤ ਹੀ ਪਤਾ ਨਹੀਂ ਹਾਸੇ ਤੇ ਮੈਂ ਵੀ ਤੁਹਾਡੇ ਨਾਲ ਗੱਲ ਕਰਦੀ ਸੀ ਨਾ ਤੇ ਵੇਖੋ ਮੇਥੋਂ ਫੋਨ ਆ ਤੇ ਨਾ ਸਾਡੇ ਘਰ ਟੈਲੀਵਿਜ਼ਨ ਆ।
ਹੂੰ।
ਆਂਦੇ ਆ ਸਾਰਾ ਪੰਜਾਬ ਹੀ ਡੁੱਬਿਆ ਪਿਆ ਵਾ।
ਸਾਰਾ ਪੰਜਾਬ ਡੁੱਬਿਆ ਤੇ ਲੋਕਾਂ ਦੀਆਂ ਕੋਠੀਆਂ ਢੱਠ ਗਈਆਂ, ਮਾਲ ਡੰਗਰ ਕਈਆਂ ਦਾ ਰੁੜ ਗਿਆ, ਕਿਸੇ ਨੇ ਬਚਾ ਲਿਆ, ਕਈ ਹੋਈ। ਤੇ ਨਿੱਕੇ ਨਿੱਕੇ ਨਿਆਣੇ ਏਦਾਂ ਉੱਚੀਆਂ ਥਾਵਾਂ ਤੇ ਬੈਠੇ ਆ, ਕੋਈ ਬਿਜਲੀ ਦਾ ਪ੍ਰਬੰਧ ਨਹੀਂ ਤੇ ਕੋਈ ਖਾਣ ਦਾ ਨਹੀਂ ਕੋਈ ਏਡਾ ਵਧੀਆ ਪਾਣੀ ਦਾ ਹੈ।
ਏਡਾ ਮੰਦਾ ਏਡਾ ਮੰਦਾ ਹਾਲ ਹੋਇਆ ਪਿਆ।
ਬਹੁਤ ਜ਼ਿਆਦਾ ਮੰਦਾ ਹਾਲ। ਤੂੰ ਹਾਂ ਗੱਲ ਕਰਨ ਡਿਆ, ਇੱਧਰ ਵੇਖ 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 ਹੜ
ਵਾਹ ਸਰਦਾਰਾ, ਇਹਦੇ ਬ- ਦੁਨੀਆ ਰੁੜਦੀ ਕਿ ਮੱਝਾਂ ਰੁੜਦੀਆਂ ਜਾਣ ਡਈਆਂ ਤੇ ਹੈ।
ਆ ਵੇਖ, ਹਾਂ। ਆ ਇੱਕ ਮਿੰਟ ਹੋਰ ਵਿਖਾਲਦਾ ਤੈਨੂੰ। ਇਹ ਆ ਵੇਖ, ਗੁਰਦਾਰੇ ਦਾ ਗ੍ਰੰਥੀ ਆ, ਅਰਦਾਸ ਕਰਨ ਡਿਆ ਤੇ ਰੋ ਪਿਆ।
ਗੁਰਦੁਆਰੇ ਦਾ ਗ੍ਰੰਥੀ ਰੋ ਪਿਆ।
ਆਹੋ ਕਿ ਇੰਨੀ ਆਫਤ ਆਈ ਆ ਲੋਕਾਂ ਦੇ। ਤੇਰੇ ਘਰ ਤਾਂ ਕੋਈ ਟ- ਪਰ ਟੈਲੀਵਿਜ਼ਨ ਵੀ ਹੈ ਨਹੀਂ ਨਾ ਸੱਚ, ਤੂੰ ਕਿੱਥੋਂ ਖਬਰ ਵੇਖਣੀ?
ਉਹਦੇ ਨਾਲ ਮੈਂ ਮੈਨੂੰ ਪਤਾ, ਮੈਂ ਸੋਚਣ ਡਿਆ ਵੀ ਸਰਦਾਰ ਨੂੰ ਪੁੱਛੂੰਗਾ ਇੰਨਾ ਮੰਦਾ ਹਾਲ ਆ।
ਬਹੁਤ ਜ਼ਿਆਦਾ ਮੰਦਾ ਹਾਲ ਆ ਤੇ ਅਸੀਂ ਤੇ ਉਹ ਸਮਗਰੀ ਲੱਦੀ ਆ, ਚੱਲੇ ਅਸੀਂ ਲੈ ਕੇ, ਉਹ ਵਾਜਾਂ ਮਾਰਨ ਡੇ ਦੇ ਮੈਨੂੰ ਫੋਨ ਕਰਨ ਉਹ ਹੜ੍ਹ ਪੀੜਤਾਂ ਵਾਸਤੇ ਵੀ ਕੋਈ ਪੱਠੇ ਆ, ਟਰਾਲੀ ਇਹ ਦੋ ਲੱਦੀਆਂ, ਇੱਕ ਚਾਰਜ ਆ ਜਿਹੜਾ ਪਾਉਂਦੇ ਹੁੰਦੇ ਆ ਉਹ ਲੱਦਿਆ।
ਅੱਛਾ, ਉਹ ਮਤਲਬ ਉਹਨਾਂ ਨੂੰ ਗਿਣ। ਅੱਛਾ, ਇਹ ਇਹ ਸਰਦਾਰਾ ਫਿਰ ਗਰਾਈ ਗਰੂਈ ਕੀਤੀ ਪਿੰਡ ਚੋਂ ਸਾਰੇ ਚੋਂ?
ਸਾਰੇ ਬੰਦਿਆਂ ਨੇ ਗਰਾਈ ਕੀਤੀ ਆ ਕਿ ਸਾਰੇ ਪੈਸੇ ਪਾ ਕੇ ਤੇ ਕਰਕੇ ਸਮਾਨ ਲੈ ਕੇ ਇਕੱਠਾ ਕਰਕੇ ਤੇ ਉੱਥੇ ਲੈ ਕੇ ਚੱਲੇ ਰਾਸ਼ਨ।
ਸਰਦਾਰਾ ਫਿਰ ਮੇਰੀ ਗੱਲ ਗੱਲ ਮੰਨੇਗਾ?
ਹਾਂ।
ਮੇਰੀ ਤਨਖਾਹ ਦੇ ਵਿੱਚੋਂ ਵੀ ਰੁਪਈਆ ਹਜ਼ਾਰ ਪਾ ਲਓ ਤੇ ਮੇਰੀ ਤਨਖਾਹ ਤੋਂ ਕੱਟ ਲਿਓ।
ਉਹ ਵਾਹ ਉਹ ਵਾਹ ਸ਼ੇਰਾ, ਆਹ ਹੁੰਦੀ ਹੈ ਦਿਲ ਦਰਿਆ, ਇਹਨੂੰ ਕਹਿੰਦੇ ਹੀ ਆ ਪੰਜਾਬ।
ਇੰਨਾ ਮੰਦਾ ਹਾਲ ਆ ਪੰਜਾਬ ਦਾ।
ਹੈ ਮੈਂ ਨਾ ਤੂੰ ਆਪਣੀ ਤੇਰੇ ਦਸਾਂ ਨੌਵਾਂ ਦੀ ਕਿਰਤ ਕਮਾਈ ਆ, ਉਹਦੇ ਵਿੱਚੋਂ ਤੂੰ ਹਿੱਸਾ ਤੂੰ ਵੀ ਪਾਉਣ ਡਿਆ, ਕਿਉਂ ਨਾ ਮਾਲਕ ਤੇਰੇ ਤੇ ਖੁਸ਼ ਹੋਊਗਾ। ਕੋਈ ਨਹੀਂ ਤੇਰੇ ਪੈ ਗਏ ਸਮਝਦਾ, ਮੈਂ ਪਾ ਦੂੰਗਾ, ਤੂੰ ਨਾ ਫਿਕਰ ਕਰ ਇਸ ਗੱਲ ਦਾ, ਚਿੰਤਾ ਨਾ ਕਰ।
ਇੰਨ- ਇੰਨਾ ਅਸੀਂ ਤੇ ਫੇਰ ਚੰਗੇ ਇੱਥੇ ਹਾਂ, ਥਾਂ ਛੱਤ ਥੱਲੇ ਬੈਠੇ ਆ ਤੇ ਉਹ ਵਿਚਾਰੇ।
ਮੈਂ ਨਾ ਲੋਕਾਂ ਨੇ ਕਰੋੜ ਕਰੋੜ ਦੀਆਂ ਕੋਠੀਆਂ ਵਾ ਜਿਹੜੀਆਂ ਇਦਾਂ ਥਾਂ ਬਹਿ ਗਈਆਂ ਵਾ, ਬਹਿ ਗਏ ਥੱਲੇ, ਪਾਣੀ ਹਟਦਾ ਨਹੀਂ, ਉਹ ਪਾਣੀ ਨੇ ਥੱਲੇ ਉਹਦੀ ਗਾਚੀ ਕੱਢ ਦਿੱਤੀ ਆ।
ਅੱਛਾ, ਇੱਦਾਂ ਹੀ ਬਹਿ ਗਈਆਂ ਸਾਰੀਆਂ।
ਤੇ ਲੋਕੀ ਕੀ ਕਰਨਗੇ ਇਹਦੇ ਹੁਣ ਵੇ ਸਰਕਾਰਾਂ ਨੇ ਕਿਸੇ ਨੇ ਸਾਰ ਨਹੀਂ ਲਈ।
ਅੱਛਾ, ਸਰਕਾਰਾਂ ਨੇ ਵੀ ਨਿਸ਼ਾਨ।
ਨਾ ਨਾ, ਪੰਜਾਬ ਦਾ ਇਹ ਆ ਵੀ ਪੰਜਾਬ ਜਿਹੜਾ ਵਾ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਚੌਵੀ ਘੰਟੇ ਲੰਗਰ ਤੇ ਚੌਵੀ ਘੰਟੇ ਪਾਣੀ, ਇਹ ਪੰਜਾਬ ਨੂੰ ਕੋਈ ਮਾਰ ਨਹੀਂ ਸਕਦਾ।
ਹੂੰ। ਤੇ ਸਰਦਾਰਾ, ਜਿੱਦਾਂ ਮੀਂਹ ਪੈਣ ਡਿਆ ਵਾ ਤੇ ਲੋਕੀ ਕਿੱਦਾਂ ਬੈਠੇ ਫਿਰ?
ਹੂੰ ਉੱਚੀਆਂ ਥਾਵਾਂ ਤੇ,
ਅੱਛਾ, ਉੱਚੀਆਂ ਥਾਂ।
ਉੱਚੇ ਉੱਚੇ ਥਾਂ ਜਿਹੜੇ ਮੁੜ ਕੇ ਬਣੀਆਂ ਨਾ ਰੋਡ ਉੱਚੇ, ਕਈ ਉੱਚੇ ਥਾਵਾਂ ਤੇ ਆ ਗਏ, ਕੋਈ ਬਾਹਰ ਨਿਕਲ ਆਇਆ ਵਾ।
ਹੂੰ
ਹੁਣ ਇੰਨਾ ਥੋੜਾ ਪਤਾ ਸੀ ਇੰਨਾ ਪਾਣੀ ਆ ਜਾਣਾ ਕਿਤੇ, ਇਹ ਤੇ ਕੁਦਰਤੀ ਆਫਤਾਂ ਹੋ ਗਈਆਂ ਹੈ।
ਹੂੰ
ਨਿੱਕੇ ਨਿੱਕੇ ਨਿਆਣੇ ਲੋਕਾਂ ਚੁੱਕੇ ਆ, ਤੂੰ ਤੇ ਵੇਖਦਾ ਨਹੀਂ ਟੀਵੀ ਨਾ ਤੇਰੇ ਕੋਲ ਹੈਗਾ ਹੀ ਆ। ਲੋਕਾਂ ਨੇ ਇਦਾਂ ਬਣ ਗਏ ਸ਼ਿਕੂਆ ਜੇ, ਉਹ ਦੂਜੇ ਹੈਗੇ ਆ ਟੱਬ ਜੇ ਜਿਹੜੇ ਪਲਾਸਟਿਕ ਦੇ, ਉਹਨਾਂ 'ਚ ਲੀੜੇ ਵਿਛਾ ਕੇ ਉਹਨਾਂ ਦੇ ਨਿਆਣੇ ਬਾਹਰ ਕੇ ਇਦਾਂ ਪਾਣੀ ਚੋਂ ਨਹੀਂ ਕੱਢਣ ਡਏ ਆ, ਕੋਈ ਬੇੜੀਆਂ ਚਲਾਉਣ ਡਿਆ, ਕੋਈ ਕੁਛ।
ਹਾਂ ਹਾਂ ਵਾਹਿਗੁਰੂ।
ਪਰ ਇੱਕ ਗੱਲ ਹੈਗੀ ਆ, ਧੰਨ ਵਾ ਪੰਜਾਬ ਦੇ ਨੌਜਵਾਨ ਕਿ ਆਪਣੇ ਤੇ ਵੀ ਆਫਤ ਆਈ ਆ ਤੇ ਤਾਂ ਵੀ ਬੇੜੀਆਂ ਲੈ ਕੇ ਗਏ ਆ, ਸਮਾਨ ਲੈ ਕੇ ਜਾਣ ਡੇ ਆ। ਜੇ ਬਾਹਰ ਕੇ ਸਟੇਟ ਤੇ ਆਫਤ ਆਉਂਦੀ ਹੈ ਤੇ ਤਾਂ ਵੀ ਪੰਜਾਬ ਹੀ ਉੱਥੇ ਜਾ ਕੇ ਪਹੁੰਚਦਾ। ਪਰ ਇਹ ਆ ਵੀ ਪੰਜਾਬ ਤੋਂ ਬਾਹਰ ਜਿਹੜੇ ਹੈਗੇ ਸੂਬੇ, ਉਹਨਾਂ ਚੋਂ ਕੋਈ ਬੰਦਾ ਨਹੀਂ ਆਣ ਕੇ ਸਾਰ ਲਈ ਪੰਜਾਬ ਦੀ, ਖੜਦਾ ਨਹੀਂ, ਪੰਜਾਬ ਦੇ ਨਾਲ ਨਹੀਂ ਕੋਈ ਖੜਦਾ।
ਪੰਜਾਬ ਕੋਈ ਨਹੀਂ ਖੜਦਾ ਪੰਜਾਬ ਨੂੰ।
ਤੇ ਉਹ ਪੰਜਾਬ ਇੱਕ ਐਸਾ ਸਟੇਟ ਵਾ ਕਿ ਜਿੱਥੇ ਵੀ ਕਿਤੇ ਆਫਤ ਆਉਂਦੀ ਉੱਥੇ ਪਹੁੰਚ ਜਾਂਦੇ।
ਤੇ ਸਰਦਾਰਾ, ਧੱਕਾ ਹੀ ਕਰਦੀਆਂ ਨਾ ਸਰਕਾਰਾਂ ਪੰਜਾਬ ਨਾਲ।
ਬੜਾ ਧੱਕਾ ਗਏ, ਧੱਕਾ ਹੀ ਆ ਹੈ, ਸੋਚਣਾ ਚਾਹੀਦਾ ਫਿਰ ਵੀ, ਪਰ ਚਲੋ ਕੋਈ ਨਹੀਂ, ਮਹਾਰਾਜ ਦੀ ਬੜੀ ਮਿਹਰ ਆ ਪੰਜਾਬ ਦੇ ਉੱਤੇ।
ਹੈਂ, ਨਹੀਂ ਖੜਦੀਆਂ ਨਾਲ, ਹੈਂ, ਨਹੀਂ ਖੜਦੀਆਂ ਨਾਲ ਲੋਕਾਂ। ਹੂੰ।
ਕੀੜੀ ਤੋਂ ਲੈ ਕੇ ਰਾਜੇ ਮਹਾਰਾਜਿਆਂ ਤੱਕ ਇੱਕ ਕਿਸਾਨ ਨੂੰ ਖਾਣ ਡਏ ਆ, ਪਰ ਕਿਸਾਨ ਦਾ ਹਾਲ ਚਾਲ ਪੁੱਛ ਲਓ ਫਿਰ ਇਹਨਾਂ ਕਹਿਣਾ ਚੜ੍ਹਦੀ ਕਲਾ।
ਵਾਹ
ਇਹ ਮਾਲਕ ਦੀ ਮਿਹਰ ਹੁੰਦੀ ਹੈ, ਹੱਥ ਹੁੰਦਾ ਸੱਚੇ ਪਾਤਸ਼ਾਹ ਦਾ ਸਿਰ ਤੇ।
ਵਾਹਿਗੁਰੂ।
ਹੋਰ ਆ ਚੱਲਿਆ ਮੈਂ ਤੇ ਉਧਰ ਨੂੰ।
ਤੁਸੀਂ ਫਿਰ ਚੱਲੇ ਅੱਜ ਫਿਰ? ਹਾਂ, ਤੇ ਪਾ ਲਿਓ ਮੇਰੀ ਤਨਖਾਹ ਤੋਂ ਪਾ ਲਿਓ ਹੈਂ।
ਉਹ ਕੋਈ ਨਹੀਂ, ਫਿਕਰ ਨਾ ਕਰ, ਤੂੰ ਪੈ ਗਈ ਤੇਰੀ ਤੇਰੀ ਤਨਖਾਹ ਚੋਂ ਪੈ ਗਏ ਪੈਸੇ, ਤੂੰ ਇਸ ਗੱਲ ਦੀ ਚਿੰਤਾ ਨਾ ਕਰ। ਤੇ ਉਹ ਕਰ ਕੁਰ ਕੇ ਤੇ ਹੁਣ ਪੱਠੇ ਪੁੱਠੇ ਪਾ ਦੀ, ਖੁਰਲੀਆਂ ਭਰਦੀ ਚੰਗਾ।
ਠੀਕ ਸਰਦਾਰਾ, ਤੇ ਪਾ ਦਾਂਗੇ ਸਾਰਾ ਸਰਦਾਰਾ।
ਮੈਂ ਤਾਂ ਹੁਣ ਸ਼ਾਮਾਂ ਨੂੰ ਹੀ ਆਉਣਾ ਵਾ।
ਠੀਕ ਹੈ ਸਰਦਾਰਾ, ਠੀਕ
ਆਹੋ, ਉਹ ਚਾਹ ਚੂ ਪੀਣੀ ਹੋਊਗੀ ਤੇ ਚਲਿਆ ਜਾਵੀਂ ਘਰ।
ਠੀਕ ਸਰਦਾਰਾ, ਠੀਕ
ਆਹੋ, ਜੇ ਰੋਟੀ ਖਾਣੀ ਤਾਂ, ਜੇ ਚਾਹ ਪੀਣੀ ਤਾਂ ਚੰਗਾ।
ਠੀਕ ਠੀਕ।
ਆਹੋ ਚੰਗਾ ਫਿਰ।
ਹੈਂ, ਇੰਨਾ ਪੰਜਾਬ ਡੁੱਬਿਆ ਪਿਆ, ਸਾਨੂੰ ਪਤਾ ਹੀ ਨਹੀਂ। ਸਾਡੇ ਕੋਲ ਹੋਏ ਹੋਏ ਮੋ- ਮੋਬਾਇਲ ਹੋਏ, ਟੈਲੀਵਿਜ਼ਨ ਤਾਂ ਅਸੀਂ ਵੀ ਵੇਖ ਲੈਂਦੇ। ਵਾਹ ਮੇਰੇ ਮਾਲਕਾ, ਕਰ ਮਿਹਰ ਤੂੰ, ਕਰਮ ਹਟਾ ਮੀਂਹ, ਲੋਕਾਂ ਨੂੰ ਬਚਾ, ਸਰਬੱਤ ਦਾ ਭਲਾ ਕਰ ਸੱਚੇ ਪਾਤਸ਼ਾਹ। ਕਰੋ ਕਿਰਪਾ ਮਹਾਰਾਜ, ਕਰੋ ਕਿਰਪਾ ਪੰਜਾਬ ਦੇ ਉੱਤੇ। ਵਾਹਿਗੁਰੂ।
ਗੋਪੀ ਨੂੰ ਦੱਸ ਹੀ ਦੇਵਾਂ ਗੱਲ। ਗੋਪੀ,
ਹਾਂਜੀ ਆਂਟੀ।
ਮੈਂ ਕਿਹਾ ਹਾਂ ਹੂੰਜ ਕੇ ਇਧਰੋਂ ਸਾਰਾ ਤੇ ਮੁੜ ਕੇ ਫਿਰ ਭਾਂਡੇ ਆ ਦੋ ਕੁ ਸਾਫ਼ ਕਰ ਲਈ ਚੰਗਾ।
ਅੱਛਾ, ਠੀਕ ਆ।
ਤੇ ਮੈਂ ਨਾਲੇ ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਸੀ ਆਪਾਂ ਵੀ ਸਾਡਾ ਨਾ ਕੰਮ ਬਣ ਗਿਆ ਬਾਹਰ ਦਾ, ਬਣ ਹੀ ਚੱਲਿਆ ਯਾਨੀ ਕਿ ਬਣ ਗਿਆ ਸਮਝ ਲਾ।
ਕਿਹੜੀ? ਅੱਛਾ ਅੱਛਾ ਅੱਛਾ, ਚੱਲ ਇਹ ਤਾਂ ਬੜਾ ਵਧੀਆ ਆ ਨਾ।
ਹਾਂ ਤੇ ਹੁਣ ਅਸੀਂ ਚੱਲ ਜਾਣਾ। ਆਹੋ ਵਧੀਆ ਹੋ ਗਿਆ ਕਿ ਹੁਣ ਅਸੀਂ ਵੀ ਜਹਾਜ਼ਾਂ ਦੇ ਝੂਟੇ ਲੈਣੇ ਆ।
ਆਹੋ, ਤੇ ਫਿਰ ਤੁਹਾਡੇ ਘਰ ਦਾ ਕੀ ਬਣਨਾ, ਕੌਣ ਰਹੂ ਇੱਥੇ?
ਘਰ ਦਾ ਘਰ ਦਾ ਤੇ ਇਦਾਂ ਹੀ ਸੋਚਣ ਡਏ ਸੀ, ਰਾਤ ਦੇ ਹੀ ਸੋਚੀ ਜਾਂਦੇ, ਜਦੋਂ ਤੁਸੀਂ ਚਲ ਗਏ ਮਗਰੋਂ ਹੀ ਫੋਨ ਆਇਆ ਸੀ ਨਿਆਣਿਆਂ ਦਾ।
ਅੱਛਾ।
ਤੇ ਸੋਚਣ ਡਏ ਵੀ ਕਿੱਦਾਂ ਹੋਊਗੀ, ਭਰਿਆ ਘਰ ਵਾ ਹਨਾ, ਇੰਨਾ ਪੈਸਾ ਲਾਇਆ ਵਾ ਤੇ ਕਿਤੇ ਖਰਾਬ ਹੀ ਨਾ ਹੋ ਜਾਵੇ ਘਰ, ਮੀਂਹ ਕਣੀ ਪੈਂਦਾ ਵਾ, ਝੰਬ ਆ ਜਾਂਦੀ ਕਈ ਵਾਰ ਉਹ ਉੱਤੋਂ ਤੰਦਰਿਆਂ ਥਾਣੀ। ਫੇਰ ਸੋਚ ਵਿਚਾਰ ਕੇ ਤੇ ਮੈਂ ਆਪਣੀ ਨਾ ਭੈਣ ਨੂੰ ਫੋਨ ਕੀਤਾ ਵਾ।
ਹਾਂ। ਅੱਛਾ।
ਤੇ ਉਹ ਆਂਦੀ ਵੀ ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ, ਕੋਈ ਨਹੀਂ, ਜੇ ਮਹਾਰਾਜ ਨੇ ਤੁਹਾਡਾ ਕੰਮ ਬਣਾਇਆ ਵਾ ਤਾਂ ਤੁਸੀਂ ਘੁੰਮ ਫੇਰ ਆਓ।
ਅੱਛਾ।
ਤੇ ਅਸੀਂ ਆਖਿਆ ਚੱਲ ਠੀਕ ਵਾ। ਤੇ ਆਂਦੀ ਮੈਂ ਆਪਣਾ ਫਿਰ ਨਹੁੰ ਪੁੱਤ ਘਲਾ ਦੂੰਗੀ ਇੱਥੇ।
ਅੱਛਾ।
ਉਹਦਾ ਮੁੰਡਾ ਪੜਦਾ ਵਾ ਨਾ ਇੱਥੇ ਸਕੂਲੇ, ਉਹ ਇੱਕੋ ਜਿਹਾ ਹੀ ਪੈਂਡਾ ਪੈ ਜਾਂਦਾ ਵਾ।
ਠੀਕ ਆ। ਆਹੋ ਚੱਲ ਫੇਰ ਤਾਂ ਵਧੀਆ ਵਾ ਨਾ।
ਆਂਦੀ ਵੀ ਉਸੇ ਬੱਸ ਨੇ ਉਧਰ ਨੂੰ ਵੀ ਜਾਣਾ ਤੇ ਐਨ ਨੂੰ ਵੀ ਆਉਣਾ ਵਾ, ਤੇ ਕੋਈ ਨਹੀਂ, ਨਾਲੇ ਮੇਰੀ ਨੂੰਹ ਕੰਮ ਕਰੂਗੀ ਤੇ ਨਾਲੇ ਘਰ ਸੰਭਾਲੂਗੀ। ਅਸੀਂ ਫਿਰ ਹੁਣ ਉਹਨਾਂ ਨੂੰ ਕਹਿਤਾ ਤੇ ਆਂਦੀ ਆ ਵੀ ਮੈਂ ਪੁੱਛ ਕੇ ਦੱਸਦੀ ਆ ਤਰ੍ਹਾਂ, ਦੋ ਨੌਵਾਂ ਵਾ ਉਹਦੀਆਂ, ਵੀ ਵੱਡੀ ਆਉਣਾ ਚਾਹੁੰਦੀ ਆ ਕਿ ਨਿੱਕੀ ਆਉਣਾ ਚਾਹੁੰਦੀ ਆ, ਵੀ ਸਾਰੀ ਗੱਲਬਾਤ ਮੈਂ ਦੱਸ ਦੂੰਗੀ ਜਿੰਨੇ ਆਉਣਾ।
ਹਾਂ। ਅੱਛਾ।
ਮੈਂ ਕਿਹਾ ਤੁਸੀਂ ਆ ਜਾਓ ਸਿਆਣੇ ਜੇ। ਆਂਦੀ ਨਹੀਂ ਫਿਰ ਸਿਆਣੇ ਬੰਦਾ ਘਰ ਦਾ ਵੀ ਨਹੀਂ ਸਰਦਾ, ਹੁਣ ਸਾਨੂੰ ਕੋਈ ਆ ਕੇ ਸਾਡੇ ਘਰ ਆ ਜਾਓ, ਕਿੱਥੇ ਛੱਡਿਆ ਜਾਂਦਾ ਘਰ।
ਆਹੋ ਘਰ ਤੇ ਨਹੀਂ ਛੱਡੇ ਜਾਂਦੇ।
ਇਹ ਤਾਂ ਹੁਣ ਚਲੋ
ਚੱਲ ਇਹ ਓਦਾਂ ਵਧੀਆ ਤੁਹਾਡੇ ਰਿਸ਼ਤੇਦਾਰ ਆ ਜਾਣਗੇ, ਜੇ ਅ, ਘਰ ਬੰਦ ਰਹਿ ਜਾਂਦਾ ਤਾਂ ਸਾਰਾ ਖਰਾਬ ਹੋ ਜਾਣਾ।
ਖਰਾਬ ਹੁੰਦਾ ਪੁੱਤ, ਬੜੇ ਜਾਲੇ ਲੱਗ ਜਾਂਦੇ, ਇਹ ਤੇ ਹੈ ਹੀ ਆ।
ਖਰਾਬ ਹੋ ਜਾਂਦਾ ਵਾ ਹਾਂ।
ਤੇ ਮੈਂ ਕਿਹਾ ਮੈਂ ਦੱਸਾਂ ਗੋਪੀ ਨੂੰ ਵੀ ਏਦਾਂ ਕਰਕੇ ਸਾਨੂੰ ਖੁਸ਼ਖਬਰੀ ਮਿਲੀ ਆ, ਤੇ ਕੋਈ ਨਹੀਂ ਤੁਹਾਨੂੰ ਵੀ ਫੋਨ ਕਰਿਆ ਕਰਾਂਗੇ, ਪਰ ਤੁਹਾਡੇ ਕੋਲ ਤਾਂ ਫੋਨ ਹੀ ਹੈ ਨਹੀਂ ਤੇ ਫੋਨ ਕਿੱਥੇ ਕਰਨਾ ਵਾ।
ਚਲੋ ਇਹ ਤਾਂ ਬੜਾ ਵਧੀਆ ਆ। ਸਾਡੇ ਕੋਲ ਤਾਂ ਨਹੀਂ, ਕੀ ਪਤਾ ਸ਼ਾਇਦ ਅਸੀਂ ਤਦ ਤੱਕ ਲੈ ਹੀ ਲਈਏ।
ਆਹੋ ਕੋਈ ਗੱਲ ਨਹੀਂ, ਕਰਾਂਗੇ ਤੁਹਾਡੇ ਨਾਲ ਵੀ ਗੱਲਬਾਤ, ਫੋਨ ਫਾਨ ਤੁਹਾਨੂੰ ਲੈ ਦਾਂਗੇ ਨਾ ਉਹ ਤੇ ਨਿੱਕਾ ਮੋਟਾ ਰਾਜੀ ਬਾਜੀ ਉਹ ਨਿੱਕੇ ਜਿਹੀ ਪੁੱਛਿਆ ਕਰਾਂਗੇ।
ਹਾਂ। ਠੀਕ ਆ।
ਆਹੋ ਤੇ ਕੋਈ ਗੱਲ ਨਹੀਂ, ਹੁਣ ਤੂੰ ਕਰ ਲੈ ਕੰਮ ਤੇ ਨਾਲੇ ਫਿਰ ਕੱਪੜੇ ਧੋ ਲਾ।
ਹਾਂਜੀ। ਕੱਪੜੇ ਤਾਂ ਮੈਂ ਪਾਈ ਮਸ਼ੀਨ 'ਚ।
ਪਾਈ ਆ? ਆ ਬਸ ਠੀਕ ਆ, ਫਿਰ ਭਾਂਡੇ ਧੋਂਦਿਆਂ ਨੂੰ ਹੋ ਜਾਣੇ ਉਹ ਵੀ।
ਹਾਂਜੀ। ਠੀਕ।
ਚੱਲ ਕਰ ਲੈ ਮੇਰੀ ਭੈਣ।
ਜੇ ਇਹਨਾਂ ਦਾ ਕੰਮ ਬਣ ਗਿਆ ਵਾ ਤੇ ਫਿਰ ਸਾਡਾ ਕੀ ਬਣੂਗਾ? ਅਸੀਂ ਤਾਂ ਉੱਧਰ ਵੀ ਜਵਾਬ ਦੇ ਦਿੱਤਾ ਵਾ, ਪਤਾ ਨਹੀਂ ਕੀ ਬਣਨਾ। ਚੱਲ ਇੱਦਾਂ ਵਾ ਉੱਦਾਂ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆਉਣਗੇ ਉਹਨਾਂ ਦੇ ਕੰਮ ਵਾਲੇ ਨੂੰ ਰੱਖਣਾ ਹੀ ਆ, ਕੰਮ ਤੇ ਇੰਨਾ ਹੀ ਆ ਨਾ ਜਿੰਨਾ ਹੋਣ ਵਾ, ਕੀ ਪਤਾ ਉਹ ਸਾਨੂੰ ਰੱਖ ਲੈਣ। ਪਰ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਪਤਾ ਨਹੀਂ ਰੱਖਣਗੇ ਕਿ ਨਾ ਰੱਖਣਗੇ। ਉੱਦਾਂ ਵੱਡੇ ਲੋਕਾਂ ਦੀਆਂ ਵੱਡੀਆਂ ਹੀ ਗੱਲਾਂ ਵਾ, ਕੀ ਪਤਾ ਸਾਡਾ ਸੋਚਣਾ ਇਹਨਾਂ ਨੇ ਕਿ ਨਹੀਂ ਸੋਚਣਾ। ਚੱਲ ਅੱਜ ਤੇ ਕਰੀਏ ਕੰਮ ਅਸੀਂ।
ਵਾਹ ਓ ਵਾਹ ਮਹਿੰਗਿਆ, ਵੇਖ ਲਾ ਮਹਿੰਗੇ ਨੇ ਉਹ ਕਮਾਉਣਾ ਉਹੋ ਹੀ ਖਾਣਾ ਤੇ ਉਹਦੇ ਵਿੱਚੋਂ ਵੀ ਦਸਵੰਧ ਕੱਢ ਕੇ ਕਹਿੰਦਾ ਮੇਰਾ ਹੜ੍ਹ ਪੀੜਤਾਂ ਨੂੰ ਦੇ ਦਿਓ। ਇਹਨੂੰ ਕਹਿੰਦੇ ਆ ਪੰਜਾਬ। ਦਇਆਵਾਨ ਲੋਕ ਵਸਦੇ ਆ ਪੰਜਾਬ ਦੀ ਧਰਤੀ ਦੇ ਵਾਕਿਆ ਹੀ। ਗਰੀਬ ਤੋਂ ਗਰੀਬ ਬੰਦਾ ਵੀ ਅੱਜ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਤਿਆਰ ਬੈਠਾ, ਤਿਆਰ ਬਰ ਤਿਆਰ ਆ। ਵਾਹ ਮਾਲਕਾ, ਐਦਾਂ ਦੇ ਦਿਲ ਦਰਿਆ ਬੰਦੇ ਕਿਤੇ ਕਿਤੇ ਮਿਲਦੇ ਆ ਓਏ। ਚਲੋ ਮਾਲਕ ਭਲਾ ਕਰੇ ਸੱਚੇ ਪਾਤਸ਼ਾਹ ਇਹਦਾ।
ਹਾਏ ਮੀਂਹ ਨੇ ਪਤਾ ਨਹੀਂ ਕੀ ਕਰਨਾ ਈ ਓ, ਹਟਣ ਹੀ ਨਹੀਂ ਡਿਆ ਕਿਤੇ। ਉਹ ਗੱਲ ਵੀ ਮੂੰਹ ਆਈ ਫਸਲ ਹੀ ਖੋਹਣ ਵਾਲੀ ਗੱਲ ਵਾ ਕਿ ਇੰਨੇ ਹੜ੍ਹ ਆ ਗਏ, ਉਧਰ ਦੁਨੀਆ ਰੁੜ ਚੱਲੀ ਆ, ਤੇ ਜਿਹੜੇ ਮਾੜੀ ਮੋਟੀ ਚੱਲਣ ਡਏ ਆ ਉਹ ਵੀ ਕੰਮ ਏਦਾਂ ਹੀ ਆ। ਹਾਂ ਤੁਸੀਂ ਆ ਕੇ ਗਏ ਨੀ ਕਿ ਮੀਂਹ ਦਾ ਕਰਕੇ?
ਉਹ ਨਹੀਂ ਨਹੀਂ ਜਾਣ ਡਿਆ ਸੀ, ਮੈਂ ਤੇ ਤੁਰਿਆ, ਮੈਂ ਤਾਂ ਮਹਿੰਗੇ ਨੂੰ ਕੰਮ ਕਰਕੇ ਦੱਸ ਕੇ ਤੇ ਮੈਂ ਚੱਲਿਆ ਸੀ।
ਹਾਂ ਆਹੋ।
ਤੇ ਉਹ ਮੇਰੇ ਹੈਰਾਨਗੀ ਵਾਲੀ ਗੱਲ ਦੇ ਅੰਦਰ ਵੇਖ ਲਾ, ਮਹਿੰਗੇ ਨੇ ਉਹੋ ਹੀ ਕਮਾਉਣਾ, ਉਹੋ ਹੀ ਖਾਣਾ।
ਹਾਏ ਕੀ ਹੋ ਗਿਆ? ਆਹੋ ਹਾਂ
ਉਹਨੂੰ ਮੈਂ ਹੜ੍ਹ ਦੀਆਂ ਗੱਲਾਂ ਦੱਸੀਆਂ ਵੀ ਇਦਾਂ ਲੋਕਾਂ ਦੇ ਆਫਤ ਆਈ ਆ, ਵੀ ਇਦਾਂ ਕਰਕੇ ਵੇਖ ਨਿੱਕੇ ਨਿੱਕੇ ਨਿਆਣੇ ਆ, ਡੰਗਰ ਭੁੱਖੇ ਮਰਨ ਡਏ ਆ, ਲੋਕ ਸੜਕ ਘਰੋਂ ਬੇਘਰ ਹੋ ਗਏ, ਲੋਕਾਂ ਦੀਆਂ ਕੋਠੀਆਂ ਬਹਿ ਗਈਆਂ ਕਿੱਡੀਆਂ ਕਿੱਡੀਆਂ।
ਹੂੰ ਆਹੋ ਵੀ ਸਾਰਾ ਕੁਝ ਦੱਸਿਆ।
ਤੇ ਮੈਂ ਕਿਹਾ ਮੈਂ ਚੱਲੇ ਆ ਉਹ ਲੈ ਕੇ ਸਮਗਰੀ ਜੀ।
ਹੂੰ
ਤੇ ਉਹ ਆਂਦਾ ਨਾਲੇ ਦੇ ਅੱਖਾਂ 'ਚ ਹੰਝੂ ਆ ਗਏ ਉਹਦੇ, ਤੇ ਨਾਲੇ ਕਹਿੰਦਾ ਕਿ ਮੇਰਾ ਵੀ ਹਿੱਸਾ ਪਾ ਦਿਓ ਵਿੱਚ।
ਹੂੰ ਅੱਛਾ ਮਹਿੰਗਾ ਆਂਦਾ,
ਆਹੋ ਮਹਿੰਗਾ ਆਂਦਾ। ਮੈਂ ਨਾ ਵੇਖ ਕਿੰਨਾ ਚੰਗਾ ਬੰਦਾ, ਬਹੁਤਾ ਬਿਲਕੁਲ ਸਾਫ਼ ਬੰਦਾ ਦਿਲ ਦਾ।
ਦਿਲ ਦਾ ਸਾਫ਼ ਹੋਆ ਓਦਾਂ ਬੜਾ ਸਾਧ ਬੰਦਾ, ਸਾਧ ਵਾ ਕੇ ਇੱਕ ਹਿਸਾਬ ਦਾ।
ਵੇਖ ਲਾ ਹੈਂ, ਵੇਲਾ ਆਪਣਾ ਉਹਨੇ ਥੋੜੇ ਜਿਹੇ ਥੋੜੇ ਤੋਂ ਥੋੜਾ ਵੀ ਕਹਿੰਦਾ ਮੇਰਾ ਪਾ ਲਾ ਹੈ।
ਹਾਂ ਨਹੀਂ ਤੇ ਨਹੀਂ ਤੇ ਇਹੋ ਜਿਹਾ ਹੋਵੇ ਤੇ ਆਖੇ ਜਿੱਥੇ ਮਿਲਦਾ ਲੱਗ ਛਾਕੇ ਮੈਂ ਉੱਥੋਂ ਵੀ ਜਾ ਕੇ ਕੁਛ ਨਾ ਕੁਛ ਲੈ ਆਵਾਂ,
ਉਹਨੇ ਦੇ ਹੈ ਉਹ ਕਈ ਬੰਦੇ ਆ ਵੀ ਉਹ ਕੋਈ ਗੱਲ ਵੀ ਨਹੀਂ ਕੀ, ਉਹ ਉਤਰਾ ਹੀ ਜਾ ਕੇ ਲੈ ਆਉਂਦੇ ਆ।
ਲੈ ਆਉਂਦੇ। ਪਰ ਨਹੀਂ ਏਦਾਂ ਨਹੀਂ ਚਾਹੀਦਾ, ਇਨਸਾਫ ਚਾਹੀਦਾ
ਪਰ ਜਿਹੜੇ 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 ਬੰਦੇ ਤੇ ਆਫਤ ਆਈ ਉਹਨੂੰ ਤੇ ਮਿਲਣਾ ਚਾਹੀਦਾ ਨਾ, ਤੇ ਜਿਹੜਾ ਕੋਈ ਆਪਣੇ ਉਦਾਂ ਹੀ ਘਰੋਂ ਉੱਠ ਕੇ ਜਾ ਕੇ ਲੈ ਆਉਂਦਾ ਉਹਦੇ
ਚਾਹੀਦਾ ਵਾ। ਪਰ ਵੇਖ ਲਓ ਇਹਨਾਂ ਦਾ ਕਿਤੇ ਕੋਈ ਚੀਜ਼ ਨਹੀਂ ਆ। ਕਿੰਨੇ ਪੈਸੇ ਆਂਦਾ ਪਾ ਦੋ
ਹਜ਼ਾਰ ਰੁਪਈਆ ਦਾ ਪਾ ਦਿਓ ਮੇਰਾ ਵੀ।
ਤੇ ਤੁਸੀਂ ਆਖਣਾ ਚੱਲ ਤੁਹਾਡਾ ਸਮਝ ਲਾ ਪੈ ਹੀ ਗਿਆ ਸਹੀ।
ਨਹੀਂ ਮੈਂ ਕਹਿਤਾ, ਮੈਂ ਕਿਹਾ ਕੋਈ ਨਹੀਂ ਅਸੀਂ ਕੱਟਣੇ ਥੋੜਾ ਵਾ, ਉਹਦੇ ਉਹਨੂੰ ਹੁਣ ਤੇ ਉਹਦਾ ਤੇ ਮਾਣ ਤਾਣ ਰੱਖਣਾ ਨਾ ਮੈਂ।
ਆਹੋ ਚੱਲ ਉਹਦਾ ਮਾਣ ਤਾਣ ਨਹੀਂ ਵਧੀਆ ਹੋ ਗਿਆ, ਚੰਗਾ ਹੋ ਗਿਆ।
ਆਹੋ ਉਹਨੂੰ ਮੈਂ ਦੱਸਿਆ, ਮੈਂ ਕਿਹਾ ਮੈਂ ਚੱਲਿਆ ਵਾਂ।
ਹਰ ਇੱਕ ਦਾ ਜੀ ਕਰਦਾ ਵਾ ਵੀ ਅਸੀਂ ਗੁਰੂ ਘਰ ਚੱਲੇ ਆ ਨਾ, ਕੁਛ ਨਾ ਕੁਛ ਰੁਪਈਆ ਧੇਲੀ ਦਸ ਰੁਪਈਏ ਮੱਥਾ ਟੇਕੀਏ। ਉਹਦਾ ਵੀ ਜੀ ਕਰਦਾ ਵਾ ਵੀ ਜੇ ਸੇਵਾ ਚੱਲੀ ਤੇ ਮੈਂ ਵੀ ਕੁਛ ਨਾ ਕੁਛ ਥੋੜਾ ਬਹੁਤਾ ਸੇਵਾ 'ਚ ਹਿੱਸਾ ਪਾਵਾਂ।
ਦਵਿੰਦਰ, ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ ਇੱਕ ਹੀ ਗੱਲ ਆ।
ਇੱਕ ਹੀ ਗੱਲ ਵਾ ਉਹ।
ਤੇ ਉਹਨੇ ਮੈਂ ਉਹ ਹੈਰਾਨ ਉਸ ਬੰਦੇ ਦੇ ਵੀ ਵੇਖ ਲਾ, ਉਹ ਕਮਾਈ ਕਰਨੀ ਉਨੀ ਕੀ ਉਹਨੂੰ ਮਿਲਣੇ ਆ, ਤੇ ਉਹਦੇ ਵਿੱਚੋਂ ਹੀ ਉਹਨੇ ਦਸਵੰਧ ਕੱਢਿਆ।
ਹਾਂ ਉਹ ਚੋਂ ਵੀ ਉਹਨੇ ਸੋਚਿਆ ਚਲੋ ਮਾਲਕ ਕਿਰਪਾ ਕਰੇ, ਉਹਦਾ ਵੀ ਭਲਾ ਕਰੇ।
ਆਹ ਤੇ ਡਈ ਗੋਪੀ ਕੰਮ ਕਰਨ ਡਈ ਆ।
ਹਾਂ ਡਈ ਆ ਕੰਮ ਕਰਨ, ਕੋਈ ਨੀ ਮੈਂ ਬਣਾਉਣੀ ਆ ਹੁਣ ਚਾਹ, ਪਿਆਲ ਦਾਂਗੇ।
ਉਹਨੂੰ ਚਾਹ ਚੂ ਪਿਆਲ ਦੀ ਚੰਗਾ, ਉਹਨੂੰ ਮਹਿੰਗੇ ਨੂੰ ਪਿਆਲ ਦਿਓ। ਆਹ ਚੰਗਾ ਮੈਂ ਚੱਲਿਆ ਹੀ ਹੁਣ।
ਚੰਗਾ। ਵਾਕਿਆ ਸਹੀ ਗੱਲ ਵਾ, ਹਰ ਕੋਈ ਬੰਦਾ ਇੱਕੋ ਜਿਹਾ ਨਹੀਂ ਹੁੰਦਾ। ਅਜੇ ਸਾਡੇ ਵਰਗਿਆਂ ਵਿੱਚ ਵੀ ਲੱਭ ਆ ਜਾਂਦਾ ਵਾ। ਇੰਨਾ ਮਹਾਰਾਜ ਨੇ ਦਿੱਤਾ ਵਾ ਤਾਂ ਵੀ ਅਸੀਂ ਆਨੇ ਹੋਰ ਹੋਵੇ ਹੋਰ ਹੋਵੇ। ਇਹੋ ਜਿਹੇ ਬੰਦੇ ਤੇ ਨਾ ਵਿਰਲੇ ਵਿਰਲੇ ਹੀ ਆ।
ਗੋਪੀ ਕਿੱਧਰ ਆਉਣ ਡਈ? ਬਹਿ ਜਾ।
ਬਹਿਣਾ ਕੀ ਆ, ਮੈਨੂੰ ਤਾਂ ਨਾ ਟੈਨਸ਼ਨ ਜਿਹੀ ਹੋ ਗਈ ਤੇ ਮੈਂ ਬਾਹਰ ਨਾ ਉਦਾਂ ਹੀ ਝਾੜੂ ਛੱਡ ਗਈ ਤੇ ਫਿਰ ਮੈਂ ਤੁਹਾਡੇ ਨਾਲ ਗੱਲ ਕਰਨ ਆ ਗਈ।
ਕਿਉਂ ਕੀ ਕਾਹਦੀ ਟੈਨਸ਼ਨ ਹੋ ਗਈ, ਕੀ ਹੋ ਗਿਆ ਹੁਣ?
ਉਹ ਨਾ ਆਂਟੀ ਕਹਿੰਦੇ ਕਹਿੰਦੇ ਸਾਡਾ ਨਾ ਕੰਮ ਬਣ ਗਿਆ ਬਾਹਰ ਦਾ।
ਆਹ ਬਣਾਉਂਦੇ ਫਿਰਦੇ ਸੀ, ਬਣ ਗਿਆ ਵਾ?
ਆਹੋ, ਕਹਿੰਦੇ ਵੀ ਸਮਝ ਲਾ ਬਣ ਹੀ ਗਿਆ ਵਾ।
ਅੱਛਾ
ਆਹੋ, ਤੇ ਕਹਿੰਦੇ ਕਹਿੰਦੇ ਅਸੀਂ ਘਰ ਫਿਰ ਰਿਸ਼ਤੇਦਾਰਾਂ ਨੂੰ ਛੱਡ ਕੇ ਜਾਣਾ ਵਾ।
ਹਾਂ ਤੇ ਫੇਰ ਨਾਲ ਰਿਸ਼ਤੇਦਾਰ ਆ ਜਾਣਗੇ, ਆਪਾਂ ਤਾਂ ਕੰਮ ਇੱਥੇ ਹੀ ਕਰਨਾ ਵਾ।
ਆ ਮੈਂ ਵੀ ਇੱਦਾਂ ਸੋਚਣ ਦੀ ਸ਼ਾਇਦ ਉਹ ਸਾਨੂੰ ਫਿਰ ਰੱਖ ਲੈਣ, ਤੇ ਮੈਂ ਕਿਹਾ ਜੇ ਉਹਨਾਂ ਨੇ ਸਾਨੂੰ ਨਾ ਰੱਖਿਆ, ਅਸੀਂ ਤਾਂ ਉੱਧਰੋਂ ਵੀ ਕੰਮ ਛੱਡਤਾ ਵਾ।
ਨਹੀਂ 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 ਛੱਡ, ਮਤਲਬ ਰਿਸ਼ਤੇਦਾਰਾਂ ਨੇ ਕਿਹੜਾ ਆਪ ਕੰਮ ਕਰਨਾ ਵਾ, ਉਹ ਵੀ ਵੱਡੇ ਸਰਦਾਰ ਹੋਣੇ ਇਹਨਾਂ ਦੇ ਕੋਈ ਰਿਸ਼ਤੇਦਾਰ ਜਿਹੜੇ ਹੋਣਗੇ, ਕੰਮ ਤੇ ਫਿਰ ਇਹੀ ਕਰਨਾ ਸਾਰਾ।
ਆਹੋ ਇਹ ਤੇ ਗੱਲ ਹੈਗੀ ਓਦਾਂ।
ਹੈਂ ਤੂੰ ਐਵੇਂ ਟੈਨਸ਼ਨ ਨਾ ਲਿਆ ਕਰ।
ਆਹੋ ਉੱਦਾਂ ਮੈਨੂੰ ਉਹਦਾ ਜਵਾਬ ਤਾਂ ਨਹੀਂ ਦਿੱਤਾ, ਉਹ ਤਾਂ ਕਹਿੰਦੇ ਵੀ ਮੈਂ ਤੁਹਾਨੂੰ ਖੁਸ਼ਖਬਰੀ ਦੱਸਣ ਲੱਗੀ ਆ।
ਆਹੋ ਉਹ ਤਾਂ ਉੱਧਰ ਤੁਹਾਡੇ ਨਾਲ ਖੁਸ਼ੀ ਸਾਂਝੀ ਕੀਤੀ ਨੀ ਨਾ ਆਪਣੀ, ਹਨਾ।
ਹਾਂ। ਆਹ ਤੇ ਮੇਰੇ ਦਿਮਾਗ ਤੇ ਐਵੇਂ ਟੈਨਸ਼ਨ ਜਿਹੀ ਹੋ ਗਈ, ਮੈਂ ਕਿਹਾ ਮਸੀ ਤੁਹਾਨੂੰ ਕੰਮ ਮਿਲਿਆ ਸੀਗਾ ਤੇ ਉਹ ਵੀ ਸਾਡਾ ਛੁੱਟ ਜਾਣਾ ਤੇ ਫਿਰ।
ਨਹੀਂ ਨਹੀਂ ਛੱਡ ਕੇ ਹੁਣ ਪੱਕੀ ਕੀਤੀ ਗੱਲ ਸਰਦਾਰ ਨਾਲ, ਪੱਕਾ ਹੀ ਰੱਖਣਾ ਉਹਨਾਂ।
ਆਹ ਇਹ ਤੇ ਗੱਲ ਹੈਗੀ ਓਦਾਂ।
ਹਾਂ ਸਰਦਾਰ ਵੀ ਹੁਣੇ ਮੇਰੇ ਗਿਆ, ਕੋਈ ਮੈਨੂੰ ਦੱਸਿਆ ਨਹੀਂ ਉਹਨੇ, ਕੋਈ ਵੀ ਗੱਲਬਾਤ ਨਹੀਂ ਕੀਤੀ ਮੇਰੇ ਨਾਲ।
ਆਹੋ ਫਿਰ ਉਹਨਾਂ ਦਾ ਨਾਲ ਗੱਲ ਕਰ ਹੀ ਲੈਣੀ ਸੀਗੀ ਹਨਾ।
ਆਹੋ ਤੇ ਤੂੰ ਟੈਨਸ਼ਨ ਨਾ ਲਿਆ ਕਰ, ਤੂੰ ਕੋਈ ਗੱਲ ਨਹੀਂ, ਕੰਮ ਇੱਥੇ ਕਰਨਾ ਆਪਾਂ।
ਨਹੀਂ ਤਾਂ ਉੱਦਾਂ ਹੋਰ ਵੀ ਪਤਾ ਕਰਦੇ ਰਹਿਣਾ ਚਾਹੀਦਾ ਵਾ।
ਨਹੀਂ ਹੁੰਦਾ ਉਹ ਤੇ ਜੇ ਹੋਊਗਾ ਤਾਂ ਆਪੇ ਜੇ ਪਰਮਾਤਮਾ ਨੇ ਕਿਤੇ ਨਾ ਕਿਤੇ ਢੋਪ ਮੇਲਾ ਟਕਾ ਹੀ ਦੇਣਾ ਵਾ। ਬਾਕੀ ਜਿੰਨਾ ਚਿਰ ਇੱਥੇ ਸਾਡਾ ਦਾਣਾ ਪਾਣੀ ਲਿਖਿਆ ਵਾ ਨਾ ਇਹਨਾਂ ਦਾ, ਉਨਾ ਚਿਰ ਆਪਾਂ ਖਾਣਾ ਹੀ ਆ।
ਆਹੋ ਚੱਲ ਇਹ ਤਾਂ ਹੈ ਹੀ ਆ।
ਤੇ ਤੂੰ ਐਵੇਂ ਏਡੀ ਟੈਨਸ਼ਨ ਨਾ ਲੈ।
ਮੈਂ ਕਿਹਾ ਵੀ ਅੱਗੇ ਸਾਨੂੰ ਕਿੰਨਾ ਹੁੰਦਾ ਸੀ, ਰੋਜ਼ ਦਿਹਾੜੀ ਦੀ ਚਿੰਤਾ ਹੁੰਦੀ ਸੀ, ਹੁਣ ਚੱਲ ਦਿਹਾੜੀ ਦੀ ਚਿੰਤਾ ਤਾਂ ਨਹੀਂ ਨਾ ਹੈਗੀ ਸਾਨੂੰ।
ਆਹੋ ਨਹੀਂ ਨਹੀਂ ਹੁਣ ਤੇ ਫਿਰ ਪੱਕਾ
ਤੇ ਚੱਲ ਹੁਣ ਸਾਡਾ ਹਾਂ ਨਾ ਕਿੰਨੇ ਕਦੋਂ ਦੀ ਸਾਡੇ ਹੁੰਦੇ ਚਿੰਤਾ 'ਚ ਮੁੱਕੀ ਪਈ ਆ।
ਨਹੀਂ, ਸਾਡਾ ਵਧੀਆ ਚੱਲਦਾ ਪਿਆ ਆਪਣਾ ਸਰਕਲ ਚੱਲ ਪਿਆ ਸਾਰਾ ਵਧੀਆ ਚੱਲ ਗਿਆ, ਵਧੀਆ ਹੋ ਗਿਆ।
ਹਾਂ ਸਰਦਾ ਵੀ ਚ ਹਾਂ ਸਾਰਾ ਕੁਛ ਵਧੀਆ ਹੋਣ ਡਿਆ ਵਾ। ਤੇ ਮਗਰੋਂ ਸਾਨੂੰ ਉਹ ਨਾ ਹੋਵੇ ਸਾਨੂੰ ਕਹਿਣ ਵੀ ਅਸੀਂ ਚੱਲੇ ਹਾਂ ਕੱਲ੍ਹ ਨੂੰ, ਤਾਂ ਸਾਨੂੰ ਜਵਾਬ ਦੇ ਦੇਣ।
ਨਹੀਂ ਦਿੰਦੇ ਸਰਦਾਰ, ਇੱਦਾਂ ਦੇ ਨਹੀਂ ਹੈਗੇ
ਆਹੋ ਤਾਂ ਸਾਡਾ ਸੋਚਣਗੇ।
ਨਾ, ਕੋਈ ਨਾ ਕੋਈ ਸੋਚ ਕੇ ਜਾਣਗੇ ਸਾਡਾ, ਏਡੀ ਨਹੀਂ ਗੱਲ ਹੈਗੀ, ਰੱਬ ਦੇ ਨਾਮ ਵਾਲੇ ਆ।
ਹਾਂ ਆਹੋ
ਹੈਂ
ਚਲੋ ਠੀਕ ਆ, ਫਿਰ ਮੈਂ ਕਰਦੀ ਕੰਮ।
ਤੂੰ ਕਰ ਲੈ, ਤੂੰ ਟੈਨਸ਼ਨ ਨਾ ਤੂੰ ਕਰ ਲੈ ਕੰਮ। ਆਹ ਐਵੇਂ ਪਰੇਸ਼ਾਨ ਨਹੀਂ ਹੋਈਦਾ ਹੋਈਦਾ।
ਹੂੰ।
ਦੱਸ ਸਰਦਾਰਾਂ ਨੇ ਖੁ ਦੱਸੀ ਹੋਣੀ ਕਿ ਸਰਦਾਰਨੀ ਨੇ ਆਪਣੀ ਖੁਸ਼ੀ ਸਾਂਝੀ ਕੀਤੀ ਹੋਣੀ ਹੈ, ਤੈਨੂੰ ਵਿਚਾਰੀ ਨੂੰ ਆਪਣਾ ਫਿਕਰ ਪੈ ਗਿਆ ਈ। ਰੱਬ ਨੇ ਢਿੱਡ ਦਿੱਤਾ ਉਹਨਾਂ ਨੂੰ, ਉਹਨੂੰ ਇਹ ਵੀ ਮਹਾਂ ਕੰਮ ਦਾ ਕੰਮ ਬਣਿਆ, ਸਰਕਲ ਚੱਲਿਆ ਵਾ ਤੇ ਜਾਪਦਾ ਫੇਰ ਅਸੀਂ ਵਿਹਲੇ ਹੋ ਕੇ ਬਹਿ ਜਾਣਾ। ਪਰ ਸਰਦਾਰ ਬੜੇ ਚੰਗੇ ਆ, ਇਹਨਾਂ ਨੇ ਸਾਨੂੰ ਕੰਮ ਤੋਂ ਨਹੀਂ ਹਟਾਉਣਾ। ਜੇ ਇਹਨਾਂ ਦੇ ਰਿਸ਼ਤੇਦਾਰ ਆ ਵੀ ਗਏ, ਉਹਨਾਂ ਕਿਹੜਾ ਆ ਕੇ ਕੰਮ ਕਰਨਾ ਵਾ, ਨਾ ਉਹਨਾਂ ਨੂੰ ਭੇਤ ਹੀ ਹੋਣਾ ਇੱਥੇ ਦਾ, ਕੰਮ ਤਾਂ ਇਹੀ ਕਰਨਾ ਸਾਰਾ। ਨਹੀਂ ਕੁਛ ਹੁੰਦਾ, ਪਰਮਾਤਮਾ ਮਿਹਰ ਹੀ ਕਰੂਗਾ। ਵਾਹਿਗੁਰੂ।